ਮੇਰਾ ਨਾਮ ਕੀ ਆ?
ਗੁਰਖਨ ਭਾਈ।
ਯਾਰ ਮੇਰੀ ਗੱਲ ਸੁਣ, ਤੂੰ ਮੇਰਾ ਨਾਮ ਖਰਾਬ ਕਰੀ ਜਾਣਾ ਵੇ। ਪਹਿਲਾਂ ਬੋਲ ਗੁਰ ਮੁਖ।
ਗੁਰ ਮੁਖ।
ਗੁਰਮੁਖ।
ਗੁਰਖਨ।
ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਜਦੋਂ ਯਾਰ ਮੈਂ ਵਲੋਗ ਬਣਾਉਣਾ ਹੁੰਦਾ, ਤੁਸੀਂ ਉਦੋਂ ਹੀ ਇਦਾਂ ਕਰਨਾ ਹੁੰਦਾ ਵਾ? ਨਹੀਂ, ਤੁਸੀਂ ਉਦੋਂ ਹੀ ਇਦਾਂ ਕਰਨਾ ਹੁੰਦਾ ਵਾ?
ਅੰਦਰ ਤਮੂੜੀ ਵੜ ਗਈ ਆ।
ਤੇ ਆਹੋ ਇੱਕ ਚੀਜ਼ ਕਹਿਣਾ ਤੇ ਆ। ਹਾਂਜੀ ਤੇ ਮਿੱਤਰੋ, ਭੁੱਲ ਹੀ ਗਿਆ ਮੈਂ।
ਆਪਾਂ ਕਿੱਧਰ ਚੱਲੇ? ਜਾ ਪੱਗ ਬੰਨ
ਤੇ ਅੱਜ ਦੇ ਵਲੋਗ ਦੇ ਵਿੱਚ ਆਪਾਂ ਆਏ ਆ, ਯਾਰ ਕੈਮਰਾ ਜ਼ਿਆਦਾ ਉੱਤੇ।
ਜਾ ਆਪਣੀ ਪੱਗ ਲੈ ਕੇ
ਅੱਜ ਦੇ ਵਲੋਗ ਦੇ ਵਿੱਚ ਆਪਾਂ ਆਏ ਆ ਸਿਰਫ ਗੱਲਾਂ ਬਾਤਾਂ ਕਰਨ, ਹਾਸੇ ਹਾਸੇ ਕਰਨ।
ਜਾ, ਆਪਣੀ ਪੱਗ ਲੈ ਕੇ।
ਤੇ ਅੱਜ ਦੇ ਵਲੋਗ ਦੇ ਵਿੱਚ ਆਪਾਂ ਆਏ ਆ, ਜਾਮਣੀ ਪੱਗ ਬੰਨੀ ਆਪਾਂ ਤੇ ਆਹ ਕਮੀਜ਼ ਆ ਯਾਰ ਮੈਨੂੰ ਸਮਝ ਨਹੀਂ ਲੱਗਣ ਦੀ ਬੋਲਣਾ ਕੀ ਹੈ ਨਾ।
ਮੈਚਿੰਗ ਨਹੀਂ ਹੋਣ ਡਈ ਤੇਰੀ ਇਹਦੇ ਨਾਲ।
ਤੇ ਮੈਚਿੰਗ ਨਹੀਂ ਹੁੰਦੀ, ਲੋਕ ਕਹਿੰਦੇ ਉਹ ਕੰਮ ਉਹ ਕਰੋ ਜਿਹੜੇ ਲੋਕੀ ਖੜ ਖੜ ਵੇਖਣ।
ਮੈਚਿੰਗ ਨਹੀਂ, ਮੈਚਿੰਗ। ਯਾਰ, ਕਮੀਜ਼ ਲਈਏ ਕਿ ਪੱਗ ਲਈਏ?
ਪੱਗ ਲਈਏ ਕਿ ਕਮੀਜ਼ ਲਈਏ, ਇਦਾਂ ਦੇ ਕੰਮ ਕਰੀਦੇ ਆ।
ਆਹ
ਤੇ ਬਾਕੀ ਤੁਹਾਨੂੰ ਯਾਰ ਪਤਾ ਹੈ ਨਾ ਸਾਰਿਆਂ ਨੂੰ, ਜਿੱਦਾਂ ਕਿ ਆਪਣੀ ਜਿਹੜੀ ਆਹ ਕੱਲ੍ਹ ਆਪਾਂ ਵੀਡੀਓ ਪਾਈ ਸੀ, ਉੱਤੇ ਆਪਾਂ ਨੂੰ ਵਿਊ ਵਧੀਆ ਆ ਗਏ ਆ 300-400, ਬਹੁਤ ਆ ਯਾਰ ਇੰਨੇ ਵਿਊ, ਟੈਨਸ਼ਨ ਨਹੀਂ ਲੈਣੀ।
ਬੜੇ ਵਾਧੂ।
ਤੇ ਬਾਕੀ ਹੁਣ ਵੀਡੀਓ ਆਪਣੇ ਤੋਂ ਪਈਆਂ ਤੇ ਹੈਗੀਆਂ ਉੱਦਾਂ ਦੋ ਤਿੰਨ ਹੋਰ ਵੱਡੀਆਂ ਵੀਡੀਓ ਪਈਆਂ, ਪਰ ਉਹ ਹਜੇ ਪਾਣੀਆਂ ਨਹੀਂ ਕਿਉਂਕਿ ਐਡੀਟਿੰਗ ਨਹੀਂ ਨਾ ਹੋਈ ਤਾਂ ਕਰਕੇ। ਤੇ
ਕਹਿਣਾ ਤੈਨੂੰ ਘਰ ਦਾ ਕੰਮ ਕਰਨਾ ਪੈਂਦਾ, ਕੈਮਰਾ ਨਹੀਂ ਵੇਖਣਾ।
ਘਰ ਦਾ ਕੰਮ ਕਰਨਾ ਪੈਂਦਾ ਯਾਰ, ਫਿਰ ਤੁਸੀਂ ਮੇਰੀ ਬੇਇੱਜ਼ਤੀ ਕਰਦੇ ਨਾ। ਤੇ ਇਹ ਨਾਮ ਕੀ ਲੈਂਦੇ ਆ, ਕੀ ਲੈਂਦੇ ਨਾਮ? ਨਾਮ ਪਤਾ ਨਹੀਂ ਨਾ ਮੈਨੂੰ ਕੀ ਲੈਂਦੇ ਆ।
ਨਾਮ ਆਪਣਾ ਹੀ।
ਤੇ ਨਾਮ ਤੇ ਆਪਣਾ ਹੀ ਆ। ਤੇ ਆਪਾਂ ਹੁਣ ਚੱਲੇ ਆ ਇਹਦੇ ਉਹ ਪਾਉਣ, ਕੀ ਇਹਨੂੰ ਗਾਰਡ ਕਹਿੰਦੇ ਆ, ਲੈਂਸ, ਲੈਂਸ, ਲੈਂਸ ਕਹਿੰਦੇ ਆ ਨਾ।
ਪਤਾ ਤੈਨੂੰ ਸਾਰਿਆਂ ਤਾਂ ਵੀ ਸਾਨੂੰ ਕੋਈ ਪੁੱਛੀ ਜਾਏਗਾ, ਪੁੱਛੀ ਜਾਏਗਾ।
ਆਪਾਂ ਕੈਮਰੇ ਦੇ ਪਵਾ ਕੇ ਹੋਣੇ ਲੈਂਸ, ਲੈਂਸ।
ਕਹਿੰਦਾ ਰਹਿੰਦਾ ਪੁੱਛਾਂਗੇ ਤੇ ਇਹ ਪਵਾ ਦੇਣਗੇ।
ਆਹੋ।
ਤੇ ਤੁਸੀਂ ਪਵਾ ਕੇ ਦੇਣੇ, ਅੱਗੇ ਕਿਹੜਾ ਮੇਰੇ ਤੋਂ ਪੈਸੇ ਆ। ਤੇ ਆਪਾਂ ਹੁਣ ਉੱਥੇ ਵੀ ਜਾਣਾ ਵਾ ਤੇ ਫਿਰ ਤੁਹਾਨੂੰ ਦੱਸਦੇ ਆ, ਠੀਕ ਆ।
ਇਹ ਤਾਂ ਸਭ ਕੁਛ ਸੀ।
ਮੈਂ ਚੱਲ ਨਾਲੇ ਕੰਮ ਕੁੰਮ ਨਿਬੇੜ ਆਉਂਦੇ ਆ। ਤੇ ਆਪਣੇ ਕੋਲ ਵੀਡੀਓ ਪਈਆਂ ਨੇ, ਤਿੰਨ ਚਾਰ ਵੀਡੀਓ ਪਈਆਂ ਜਿਹੜੀਆਂ ਪਾਉਣ ਵਾਲੀਆਂ, ਪਰ ਉਹ ਹਜੇ ਪਾਉਣੀਆਂ ਨਹੀਂ ਕਿਉਂਕਿ ਉਹ ਥੋੜ੍ਹਾ ਜਿਹਾ ਚੱਕਰ ਜਿਹਾ ਪਿਆ ਵਾ ਕਾਪੀਰਾਈਟ ਦਾ। ਮੈਂ ਸਾਊਂਡ ਲਾਤੀ ਕਾਪੀਰਾਈਟ ਤੇ, ਤਾਂ ਕਰਕੇ ਉਹ ਤਾਂ ਨਹੀਂ ਪਾਉਣੀਆਂ ਹਜੇ। ਤੇ ਸਹੀ ਤਰ੍ਹਾਂ ਉਹਨੂੰ ਕਰਕੇ ਤੇ ਫਿਰ ਪਾਵਾਂਗੇ। ਤੇ ਹੁਣ ਫਿਰ ਵਿਹਲੇ ਆ ਤੇ ਗੁਰਮੇਹਰ ਦਿਖਾਉਣਾ ਤੁਹਾਨੂੰ ਮੈਂ। ਉਹਨੂੰ ਮੈਂ ਕਿਹਾ ਵੀਡੀਓ ਬਣਾਈ ਆ, ਕਹਿੰਦਾ ਪਹਿਲਾਂ ਕਹਿ ਰਹਿੰਦਾ ਹਾਂ ਬਣਾਉਣੀ ਆ, ਫਿਰ ਕਹਿੰਦਾ ਨਹੀਂ ਨਹੀਂ ਯਾਰ ਮੈਂ ਨਹੀਂ ਬਣਾਉਣੀ। ਓਏ ਓ ਭਰਾਵਾ ਫੋਨ ਨਾ ਸੁੱਟਦੀ। ਤੇ ਵੀਡੀਓ ਬਣਾਉਣੀ ਆ?
ਕਿਉਂ ਹੱਥ ਰੋਕ ਪਹਿਲਾਂ, ਕਿਉਂ ਨਹੀਂ ਬਣਾਉਣੀ ਵੀਡੀਓ?
ਮੰਜਾ ਨਹੀਂ। ਹਨਾ ਮੈਨੂੰ ਮੰਜਾ ਨਹੀਂ ਆਉਂਦਾ।
ਕਿਉਂ?
ਹਨਾ ਇੰਨਾ ਟਾਈਮ ਲੱਗ ਜਾਂਦਾ।
ਤਾਂ ਆ ਖਾਣਾ ਕੀ ਪਿਆ?
ਜੂਸ ਪੀਂਦਾ ਪਿਆ।
ਅੱਛਾ, ਤੇ ਬਾਕੀ ਤੁਹਾਨੂੰ ਪਤਾ ਆਪਣਾ ਨਾਮ ਨੂੰ ਬਹੁਤ ਆ। ਕਿਉਂ ਮੰਮੀ, ਸਹੀ ਗੱਲ ਤੇ ਨਹੀਂ? ਜ਼ਿਆਦਾ ਨਾਮ ਆ ਨਾ ਕੁਛ। ਤੇ thank you ਸਾਰਿਆਂ ਦਾ, ਜਿਹੜੀ ਕੱਲ੍ਹ ਦੀ ਮੈਂ ਵੀਡੀਓ ਪਾਈ ਕੱਲ੍ਹ, ਤੇ ਉੱਤੇ ਵਧੀਆ ਵਿਊ ਚੱਲ ਆ ਗਏ ਹਨਾ, ਤੇ 300 ਕੋ। ਤੇ ਮੰਮੀ, ਤੁਸੀਂ ਕੁਛ ਕਹਿਣਾ ਚਾਹੁੰਦੇ ਆ? ਮਤਲਬ ਵਲੋਗਿੰਗ ਕਰੀਦੀ ਆ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਗੁਰਮੁਖ ਸਿੰਘ ਦੀ ਚੜਾਈ ਹੋ ਜੇ।
ਬਸ।
ਚੜਾਈ ਐਨ।
ਤੇ ਤੁਹਾਨੂੰ ਦਿਖਾਵਾਂ ਮੈਂ ਆਪਣੀ ਟਰੋਫੀਆਂ? ਟਰੋਫੀਆਂ ਦਿਖਾਵਾਂ ਤੁਹਾਨੂੰ ਆਪਣੀ? ਉਹ ਵੀ ਇੱਕ ਮੇਰੇ ਹੈਗੀ, ਉਹ ਛੋਟੀ ਆ। ਮੈਂ ਤੁਹਾਨੂੰ ਟਰੋਫੀ ਦਿਖਾਉਣਾ, ਰੋਜ਼। ਤੇ ਤੁਹਾਨੂੰ ਮੈਂ ਟਰੋਫੀ ਦਿਖਾਉਣਾ, ਚੈੱਕ ਕਰੋ ਫਿਰ। ਤੁਹਾਨੂੰ ਪਤਾ ਹੀ ਆ ਫਿਰ, ਜਦੋਂ ਪਹਿਲੀ ਗੱਲ ਤੇ ਨਾਮ ਕੋਈ ਲਈਦਾ ਨੀਗਾ, ਤੇ ਜੇ ਕਿਤੇ ਆ ਜਾਈਏ ਫਿਰ ਆਪਣੀਆਂ ਹੀ ਤੇ ਵੇਖ ਲਓ ਫਸਟ ਤੇ ਤੁਹਾਨੂੰ ਪਤਾ ਹੀ ਹੈ ਫਿਰ ਚੜ੍ਹਾਈ ਬਹੁਤ ਆ ਆਪਣੀ, ਜਿੱਦਾਂ ਕਿ ਤੁਹਾਨੂੰ ਪਤਾ ਵਾ। ਤੇ ਬਾਕੀ ਯਾਰ ਭਰਾ ਮੇਰਾ ਨਾ ਲਾਈਕ ਕਰ ਦਿਆ ਕਰੋ ਬਸ, ਬਾਕੀ ਕੋਈ ਚੱਕਰ ਨੀਗਾ। ਤੇ ਲਾਈਕ ਕਰ ਦਿਆ ਕਰੋ ਯਾਰ, ਹੋਰ ਆਪਾਂ ਨੂੰ ਕੋਈ ਚੱਕਰ ਨੀਗਾ। ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਵਲੋਗ। ਤੇ ਜਿੰਮੂ ਆਪਣਾ, ਜਿੰਮੂ ਓਏ, ਓਏ ਜਿੰਮੂ, ਜਿੰਮੂ ਨੂੰ ਵੀ ਆਪਾਂ ਨਵਾਤਾ ਵਾ, ਆਪਾਂ ਆਪ ਵੀ ਨਹਾ ਲਿਆ। ਤੇ ਕਰਦਾ ਮੈਂ ਤੁਹਾਨੂੰ ਅੱਗੇ ਸਟਾਰਟ ਫਿਰ ਵਲੋਗ। ਮਾੜਾ ਜਿਹਾ ਖਾ ਪੀ ਲਈਏ ਕੁਛ ਤੇ ਜਾਂਦੇ ਫਿਰ ਸ਼ਹਿਰ। ਦੱਸ, ਮੇਰੇ ਨਾਲ ਵੀਡੀਓ ਕਿਉਂ ਨਹੀਂ ਬਣਾਉਣੀ? ਦੱਸ।
ਗਾਇਸ ਬੜਾ ਤੰਗ ਕਰਦਾ।
ਯਾਰ, ਮੈਂ ਤੈਨੂੰ ਤੰਗ ਕੀ ਕੀਤਾ, ਮੈਨੂੰ ਦੱਸ। ਤੈਨੂੰ ਮੈਂ ਕਿਹਾ
ਕਦੀ ਵੀਡੀਓ ਬਣਾਉਣ ਨੂੰ ਕਹਿੰਦਾ, ਕਦੀ ਓਲਾ ਕਦੀ ਓਡਾ ਕਹਿੰਦਾ ਤੂੰ।
ਯਾਰ ਫਿਰ ਬਣਾ ਲਿਆ ਕਰਨਾ ਹੈ, ਫਿਰ ਤੇਰੀ ਵੀਡੀਓ ਤਾਂ ਹੀ ਤੇ ਪਾਉਂਗਾ ਨਾ ਮੈਂ ਵੀਡੀਓ ਫਿਰ ਤੇਰੀ।
ਮੈਨੂੰ ਭੁੱਖ ਲੱਗ ਜਾਂਦੀ ਫਿਰ।
ਤੇ ਫਿਰ ਰੋਟੀ ਖਾ ਲਿਆ ਕਰ।
ਰੋਟੀ ਖਾ ਕੇ ਵੀਡੀਓ ਬਣਾਉਣੀ।
ਹਾਂਜੀ, ਤੇ ਮਿੱਤਰੋ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ, ਠੀਕ ਆ? ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ। ਇਹ ਜਿੰਮੂ ਨੇ ਕੋਠੇ ਤੋਂ ਛਾਲ ਮਾਰਤੀ, ਤੁਹਾਨੂੰ ਦਿਖਾਉਣਾ, ਦੇਖਿਓ, ਦੇਖੀ ਆਇਓ, ਠੀਕ ਆ? ਇਹ ਕਿਉਂ ਫਿਰ ਮੰਨਦੇ ਤੇ ਨਹੀਂ? ਕਿਉਂ ਫਿਰ ਮੰਨਦੇ ਤੇ ਨਹੀਂ? ਕਿਉਂ ਫਿਰ? ਹੈਂ? ਕਹਿ jimmu ਕਹਿ ਬੜਾ ਖਤਰਨਾਕ ਆ, ਕਹਦੇ, ਦੱਸ ਦੇ, ਦੱਸ ਦੇ, ਦੱਸ ਦੇ।
ਜਿੰਮੂ ਬੜਾ ਸਾਡਾ ਖਤਰਨਾਕ।
ਛਾਲ ਮਾਰ ਦਿੰਦਾ ਹਨਾ। ਤੇ ਯਾਰ ਮਿੱਤਰੋ, ਫਿਰ ਯਾਰ ਹੁਣ ਵਲੋਗ ਕਰ ਦਈਏ ਇੱਥੇ ਖਤਮ, ਫਿਰ ਕਰ ਦਈਏ ਖਤਮ ਵਲੋਗ ਫਿਰ।
ਨਹੀਂ, ਕੋਈ ਹੋਰ ਵੀਡੀਓ ਬਣਾ ਲਓ।
ਤੇ ਫਿਰ ਤੂੰ ਵੀਡੀਓ ਬਣਾਉਂਦਾ ਤੇ ਹੈ ਨਹੀਂ ਜਦੋਂ ਮੈਂ ਤੈਨੂੰ ਕਹਿਣਾ।
ਚੱਲ ਬਣਾਈਏ।
ਬਣਾਈਏ ਫਿਰ। ਫਿਰ ਤੂੰ ਬਾਹਰ ਕਹਿਣਾ ਮੈਂ ਨਹੀਂ ਬਣਾਉਣੀ ਹੈ।
ਹੁਣ ਗੱਡੀ ਵੱਲ ਅੱਡੇ ਚੱਲੀਏ।
ਬਸ ਗੱਡੀ ਵੱਲ ਜਾਣਾ ਹਨਾ, ਉੱਦਾਂ ਨਹੀਂ ਬਣਾਉਣੀ ਵੀਡੀਓ ਹਨਾ, ਗੱਡੀ ਵਾਲੀ ਜਾ ਕੇ ਬਣਾਉਣੀ ਆ।
ਹੂੰ।
ਕਿਉਂ?
ਮਜ਼ਾ ਆਉਂਦਾ।
ਮੈਂ ਆਂਦਾ ਕਿਉਂ? ਗੱਡੀ ਚਲਾਉਣੀ ਤਾਂ ਆਉਂਦੀ ਨਹੀਂ ਤੈਨੂੰ। ਦੱਸ ਦੇ ਚੱਪਲ ਕਿੰਨੇ ਦੀ ਲਿਆਂਦੀ, ਚੱਪਲ ਦੱਸ ਦੇ ਕਿੰਨੇ ਦੀ ਲਿਆਂਦੀ।
ਚੈਨ ਛੋੜੀ।
ਕਿੰਨੇ ਦੀ?
ਚੈਨ ਛੋੜੀ।
300 ਕਿੰਦਾ? 300।
5 5।
305 ਹੁੰਦਾ ਵਾ। ਅੱਛਾ, ਕੀ ਕਹਿਣਾ ਹੁਣ, ਕੀ ਕਹਿਣਾ ਹੁਣ?
ਵੀਡੀਓ ਬਣਾਉਣ ਚੱਲੀਏ।
ਹੁਣ ਕਾਹਤੋਂ ਕਹਿਣ ਦਿਆਂ?
ਦੀਦੀ ਨੇ ਕਿਹਾ ਮੈਨੂੰ।
ਹੈਂ ਝੂਠਿਆ, ਮੈਨੂੰ ਪਤਾ ਲੱਗ ਗਿਆ ਹੁਣ ਤੈਨੂੰ ਪਤਾ ਭਾਤ ਪੈਸੇ ਆ।
ਨਹੀਂ, ਸੱਚੀ।
ਐ ਹਨਾ, ਹਨਾ, ਇਦਾਂ ਹੀ ਆ ਨਾ। ਪੈਸੇ ਤੇ ਨਹੀਂ ਮਿਲਨੇ।
ਪੈਸੇ ਮੈਂ ਜੇਬ ਚੋਂ ਨਾ ਕੱਢਾਂਗਾ।
ਹੈਗੇ ਜੇਬ ਚ, ਲਿਆ ਦੇ।
ਅੱਲਾ।
ਦੱਥੀ ਹੁੰਦਾ ਵਾ?
ਅੱਲਾ।
ਥੱਦੀ ਗਈ ਆ ਨਾ।
ਓ ਅੱਲਾ।
ਲੈ, ਬੇਇੱਜ਼ਤੀ ਕਰੀ ਜਾਂਦੇ ਯਾਰ ਤੁਸੀਂ ਸਾਰੇ ਜਾਣੇ ਮੇਰੀ।
ਅੱਲਾ।
ਅੱਛਾ, ਪੈਸੇ ਆ ਲੈ ਫੜ ਕੁਰਕੁਰੇ।
ਠੀਕ ਆ।
ਖਾ ਲੈ ਬਸ, ਠੀਕ ਆ।
ਹਾਂਜੀ।
ਚੱਲ ਹੁਣ ਕਰੇਗਾ ਓਕੇ ਬਾਏ, ਮਿਲਦੇ ਅਗਲੇ ਵਲੋਗ 'ਚ। ਕਹਦੇ ਮਾੜਾ ਜਿਹਾ।
ਨਹੀਂ, ਹੁਣ ਤੁਹਾਨੂੰ ਵੀਡੀਓ ਬਣਾਉਣੀ ਪੈਣੀ ਆ।
ਮੇਰਾ ਨਾਮ ਕੀ ਆ?
ਗੁਰਖਨ ਭਾਈ।
ਯਾਰ ਮੇਰੀ ਗੱਲ ਸੁਣ, ਤੂੰ ਮੇਰਾ ਨਾਮ ਖਰਾਬ ਕਰੀ ਜਾਣਾ ਵੇ। ਪਹਿਲਾਂ ਬੋਲ ਗੁਰ ਮੁਖ।
ਗੁਰ ਮੁਖ।
ਗੁਰਮੁਖ।
ਗੁਰਖਨ।
ਲੈ ਯਾਰ, ਯਾਰ ਤੂੰ ਮੇਰਾ ਨਾਮ ਖਰਾਬ ਨਹੀਂ, ਮੇਰੀ ਗੱਲ ਪਹਿਲਾਂ ਇੱਧਰ, ਪਹਿਲਾਂ ਕਹਿਣਾ ਗੁਰ ਮੁਖ।
ਗੁਰ ਮੁਖ।
ਗੁਰਮੁਖ।
ਗੁਰਖਨ।
ਯਾਰ ਕੀ ਕਰਨ ਦਿਆ ਵਾਂ, ਤੂੰ ਦੱਸ ਫਿਰ। ਤੂੰ ਇੱਧਰ ਆ, ਤੂੰ ਇੱਧਰ ਆ। ਤੂੰ ਦੱਸ ਮੈਨੂੰ ਮੇਰਾ ਨਾਮ ਕੀ ਆ? ਇਹਨੂੰ ਮੇਰਾ ਨਾਮ ਹੀ ਨਹੀਂ ਪਤਾ। ਮੇਰਾ ਨਾਮ ਕਿੱਧਰ ਆ? ਕਹਿ ਗੁਰ, ਇੱਧਰ ਆ, ਇੱਥੇ, ਇੱਥੇ ਆ।
ਗੁਰ
ਕਹਿ ਗੁਰ ਮੁਖ।
ਮੁਖ।
ਗੁਰਮੁਖ।
ਗੁਰ
ਸੰਧੀ ਆ। ਤੂੰ ਯਾਰ ਮੇਰੀ ਗੱਲ ਸੁਣ ਲੈ, ਤੂੰ ਏਦਾਂ ਬਾਹਰ ਨਾ ਕਿਤੇ ਕਹਿ ਦੀ ਮੇਰਾ ਏਦਾਂ ਨਾਮ। ਤੂੰ ਕਹਿਣਾ ਗੁਰ ਮੁਖ।
ਗੁਰ ਮੁਖ।
ਗੁਰਮੁਖ।
ਗੁਰਕੋਨ।
ਯਾਰ ਤੂੰ ਯਾਰ ਮੈਂ ਨਾਮ ਜਿਵੇਂ ਕਰ ਲੈਣਾ। ਮੇਰੀ ਗੱਲ ਇੱਥੇ ਸਾਹਮਣੇ ਬੈ, ਸਾਹਮਣੇ
ਭਾਜੀ ਕਾਲੇ ਵਿੱਚ ਪਏ।
ਸਾਹਮਣੇ ਬਾਈ। ਤੂੰ ਇਹ ਦੱਸ ਉਹਨਾਂ ਨੂੰ, ਤੇਰਾ ਨਾਮ ਕੀ ਆ?
ਕਾਰਤਿਕ।
ਕਾਰਤਿਕ ਤੇਰਾ ਸਹੀ ਨਾਮ ਹੈ ਨਾ, ਤੇ ਮੇਰਾ ਨਾਮ ਕਾਹਤੋਂ ਇਦਾਂ ਲੈਣਾ?
ਇੱਦਾਂ ਹੁਣ ਮੈਨੂੰ ਇਹ ਯਾਦ ਹੀ ਨਹੀਂ ਹੁੰਦਾ ਤੇਰਾ ਨਾਮ।
ਵੇਖ, ਤੂੰ ਇਦਾਂ ਕਹਿਣਾ ਕਿ ਗੁਰ ਮੁਖ।
ਗੁਰ ਮੁਖ।
ਗੁਰਮੁਖ।
ਗੁਰਖਨ।
ਯਾਰ ਮੇਰਾ ਨਾਮ ਖਰਾਬ ਕਰਨ ਦਿਆ ਉਸਤਾਦ, ਮੈਂ ਤੈਨੂੰ ਦੱਸਤਾ ਹੁਣ ਸਹੀ ਤਰ੍ਹਾਂ ਬੋਲਣਾ ਹੀ ਹੁਣ, ਨਹੀਂ ਤੇ ਮੈਂ ਉਹ ਵੇਲਾ ਬੰਦ ਕਰ ਦੇਣਾ ਮੈਂ ਤੈਨੂੰ।
ਭੁੱਖਾ ਹੋਇਆ ਵਾ। ਨਹੀਂ ਨਹੀਂ, ਇੱਥੋਂ ਦੂਰੋਂ ਕਾਲਾ
ਕਿ ਗੁਰ
ਗੁਰ
ਦਿਖਦਾ ਵਾ।
ਮੁਖ।
ਮੁਖ।
ਗੁਰਮੁਖ।
ਜੇ ਇਹਨੇ ਨਾਮ ਨਾ ਲਿਆ,
ਗੁਰਖਨ।
ਯਾਰ ਜੇ ਤੂੰ ਨਾਂ ਨਾ ਲਿਆ, ਕਿੱਥੇ ਡੱਕਣਾ ਤੈਨੂੰ?
ਕਿੱਥੇ ਟੱਕਣਾ ਇਹਨੂੰ?
ਬਾਗ ਦੇ।
ਹਨਾ, ਕਹਿ ਗੁਰ ਮੁਖ।
ਆਏ।
ਮੁਖ।
ਗੁਰਮੁਖ।
ਗੁਰਖਨ।
ਯਾਰ ਤੂੰ ਰਹਿਣ ਦੇ ਯਾਰ, ਕੱਲ ਨੂੰ ਸਿੱਖ ਕੇ ਆਉਣਾ ਮੇਰਾ ਨਾਮ, ਠੀਕ ਆ? ਤੇ ਮਿੱਤਰੋ, ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ। ਬਾਏ ਬਾਏ। ਹਾਂ, ਫੇਰ ਅੱਲਾ ਕੀ ਕਰੀ ਮਾੜਾ ਕਿ ਗੁਰ ਮੁਖ।
ਗੁਰ ਮੁਖ।
ਗੁਰਮੁਖ।
ਗੁਰਖਨ।
ਯਾਰ ਤੂੰ ਰਹਿਣ ਦੇ, ਮੈਂ ਚੱਲਾਂ। ਬਾਏ ਬਾਏ ਮਿੱਤਰੋ, ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ।
ਤੂੰ ਏਦਾਂ ਕਰ, ਮੈਂ ਬੜਾ।